60-65 ਸਾਲ ਹੋ ਗਏ ਆ ਜ਼ਮੀਨ ਵਾਹੁੰਦਿਆਂ ਨੂੰ। ਕਾਰਪੋਰੇਸ਼ਨ ਦੀ ਜ਼ਮੀਨ ਆ, ਪਹਿਲੋਂ ਪੰਚਾਇਤ ਦੀ ਸੀ, ਪੰਚਾਇਤ ਚੋਂ ਮੁੜ ਕੇ ਕਾਰਪੋਰੇਸ਼ਨ ਬਣ ਗਈ, ਕਾਰਪੋਰੇਸ਼ਨ ਕੋਲ ਚਲੇ ਗਈ। ਅਸੀਂ ਉਦੋਂ ਤੋਂ ਵਾਹ ਕੇ ਹਾਂ, 64-65 ਤੋਂ, ਪੰਚਾਇਤ ਦੇ ਵੇਲੇ ਤੋਂ ਲੈ ਕੇ। ਇਹ ਅੱਜ ਆਹ 18-19 ਦੀ ਜਮ੍ਹਾਂਬੰਦੀ ਆ, ਇਹ ਵੀ ਸਾਡੇ ਨਾਂ ਆ, ਨਵੀਂ ਜਿਹੜੀ ਬਣੀ ਆ। ਇਹ ਜਿਹੜੇ ਲੋਕ ਨੇ ਸਾਡਾ ਆਹ ਵੇਖੋ ਕਾਰਪੋਰੇਸ਼ਨ ਨਾਲ ਕੇਸ ਚੱਲਦਾ, ਜਾਂ ਕਾਰਪੋਰੇਸ਼ਨ ਮਾਲਕ ਆ ਜਾਂ ਅਸੀਂ ਮਾਲਕ ਆ। ਜਿੰਨਾ ਚਿਰ ਵਾਹੁੰਦੇ ਆ ਅਸੀਂ ਮਾਲਕ ਆ, ਜਦੋਂ ਕਾਰਪੋਰੇਸ਼ਨ ਦੇ ਹੱਕ 'ਚ ਹੋ ਜਾਊਗਾ ਫਿਰ ਕਾਰਪੋਰੇਸ਼ਨ ਮਾਲਕ ਆ। ਤੀਜੇ ਬੰਦੇ ਦਾ ਤਾਂ ਕੋਈ ਉਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਗੀ। ਇਹ ਲੋਕ ਜਿਹੜੇ ਨੇ 2 ਕੁ ਮਹੀਨੇ ਹੋ ਗਏ ਆ, ਡੇਢ ਮਹੀਨਾ, ਇਹਨਾਂ ਨੇ ਆ ਰਾਤ ਆਣ ਕੇ ਜਾਂ 11:30 ਵਜੇ ਤੇ ਨਿਸ਼ਾਨ ਸਾਹਿਬ ਕੱਢ ਦਿੱਤਾ। ਪੈਲੀ ਵਗੀ 'ਚ ਗੋਡੇ ਗੋਡੇ ਪੱਠੇ ਹੋਏ ਆ, ਵਿੱਚ ਲਿਆ ਕੇ ਨਿਸ਼ਾਨ ਸਾਹਿਬ ਕੱਢ ਦਿੱਤਾ ਤੇ ਕਹਿੰਦੇ ਅਸੀਂ ਮਾਲਕ ਆ ਜੀ। ਬਾਕੀ ਦੂਜੀ ਜਿਹੜੀ ਗੱਲ ਆ, ਇਹਦੇ ਵਿੱਚ ਇਹ ਪਿੰਡ ਵਾਲਿਆਂ ਦਾ ਸਾਰਿਆਂ ਦਾ ਸਹਿਯੋਗ ਆ ਤੇ ਕਿਸੇ ਜਥੇਬੰਦੀ ਦਾ ਸਹਿਯੋਗ ਨਹੀਂ ਵੀ ਕਿਸੇ ਜਥੇਬੰਦੀ ਨੇ ਦਖਲ ਦਿੱਤਾ ਹੋਵੇ। ਅਸੀਂ ਆਪ ਪਿੰਡ ਵਾਲੇ ਜਿਹੜੇ ਅਸੀਂ ਆਪ ਜਾ ਕੇ ਨਿਸ਼ਾਨ ਸਾਹਿਬ ਫਿਰ ਢਾਇਆ, ਕੱਢਿਆ, ਉਹ ਵੀ ਅਰਦਾਸ ਕਰਕੇ ਮਰਿਆਦਾ ਅਨੁਸਾਰ ਲਾਇਆ। ਕੋਈ ਇਹਦੇ ਵਿੱਚ ਕਿਸੇ ਦਾ ਦਖਲ ਨਹੀਂ ਗਾ ਬਾਹਰ ਦੇ ਦਾ। ਅਸੀਂ ਪਿੰਡ ਵਾਸੀ ਆ ਜਿਹੜੇ ਜਾਂ ਜ਼ਮੀਨ ਵਾਹੁੰਦੇ ਆ ਜਿਹੜੇ, ਅਸੀਂ ਉਹਦੇ ਵਿੱਚ ਦਖਲਅੰਦਾਜ਼ੀ ਸਾਡੀ ਆ। ਇੱਥੋਂ ਪਿੰਡ ਦੇ ਹੀ ਆ ਉਹ, ਨਾ ਤੇ ਵੇਖੋ ਜੀ ਅਕਾਲ ਤਖਤ ਸਾਹਿਬ ਨੂੰ, ਨਾ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ। ਤੀਜਾ ਪੰਥ ਆ ਜਿਨ੍ਹਾਂ ਨੇ ਉਹ ਕਾਲੀਆਂ ਜਿਹੀਆਂ ਪੱਗਾਂ ਬੱਧੀਆਂ। ਕੋਈ ਉਹ ਕਦੇ ਉਹਨਾਂ ਗੁਰਦੁਆਰੇ ਮੱਥਾ ਨਹੀਂ ਟੇਕਿਆ, ਕਦੇ ਗੁਰਦੁਆਰਿਓਂ ਪ੍ਰਸ਼ਾਦ ਨਹੀਂ ਗਾ ਲਿਆ। ਉਹ ਆਪਣੇ ਆਪ ਨੂੰ ਪੰਥਕ ਹੀ ਸਮਝਦੇ ਆ ਤੇ ਉਹ ਆਂਹਦੇ ਆ ਵੀ ਅਸੀਂ ਜੋ ਹੈਗੇ ਆ ਅਸੀਂ ਆ ਪੰਥ ਦੇ ਮਾਲਕ ਆ ਅਸੀਂ। ਹੁਣ ਵੀ ਅਸੀਂ ਬੜੀ ਸਹਿਣਸ਼ੀਲਤਾ ਰੱਖੀ ਆ, 1.5-2 ਮਹੀਨੇ ਸਹਿਣਸ਼ੀਲਤਾ ਰੱਖੀ ਆ ਵੀ ਨਹੀਂ ਨਿਸ਼ਾਨ ਸਾਹਿਬ ਨੂੰ ਨਹੀਂ ਛੇੜਨਾ। ਅਸੀਂ ਬਾਹਰ ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ, ਕਾਰਪੋਰੇਸ਼ਨ ਸਾਰਿਆਂ ਦੇ ਭੱਜ ਨੱਸ ਕੀਤੀ ਆ, ਪਰ ਅਸੀਂ ਉੱਥੇ ਨਿਸ਼ਾਨ ਸਾਹਿਬ ਨੂੰ ਨਹੀਂ ਹੱਥ ਲਾਇਆ ਜਾ ਕੇ। ਮੁੱਢ ਤੋਂ ਹੀ ਸਾਡਾ ਰਿਕਾਰਡ ਆ, ਕਦੇ ਅਸੀਂ ਅੱਜ ਤੱਕ ਨਾ ਸਾਡਾ ਵੱਡਾ ਮਾਂ ਬਾਪ ਨਾ ਕੋਈ ਨਾ ਅਸੀਂ ਕਦੇ ਅਸੀਂ ਥਾਣੇ ਦਾ ਮੂੰਹ ਨਹੀਂ ਵੇਖਿਆ। ਨਹੀਂ, ਵੀਡੀਓ ਤੇ ਬਣਾਈਆਂ ਮੁੰਡਿਆਂ ਨੇ ਵੀਡੀਓ ਵੈਸੇ, ਪਰ ਸਾਡਾ ਕੋਈ ਇਹਦੇ ਵਿੱਚ ਰੋਲ ਨਹੀਂ ਗਾ ਵੀ ਅਸੀਂ ਵੀਡੀਓ ਬਣਾ ਕੇ ਤੇ ਲੋਕਾਂ ਦੇ ਵਿੱਚ ਪ੍ਰਚਾਰ ਕਰੀਏ ਜਾਂ ਉਹ ਕਰੀਏ ਜੋ ਕਰੀਏ। ਅਸੀਂ ਇਹੋ ਜਿਹਾ ਚਾਰਾ ਨਹੀਂ ਕੀਤਾ। ਬਿਲਕੁਲ ਬੇਅਦਬੀ ਹੋਈ ਆ ਉਹਦੀ, ਉਹ ਉਹਨਾਂ ਕੀਤੀ ਆ ਲਾਉਣ ਵਾਲਿਆਂ ਨੇ, ਪੁੱਟਣ ਵਾਲਿਆਂ ਬਿਲਕੁਲ ਆਪਣਾ ਪੰਜ ਕਕਾਰੀ ਸਿੰਘ ਸਾਹਿਬ ਆ, ਉਹਨੇ ਅਰਦਾਸਾਂ ਕਰਕੇ ਮਹਾਰਾਜ ਨੂੰ ਯਾਦ ਕਰਕੇ ਤੇ ਫੇਰ ਅਸਾਂ ਉਤਾਰਿਆ ਰੁਮਾਲਾ ਉਹਦਾ ਤੇ ਫੇਰ ਅਸੀਂ ਉਖਾੜਿਆ ਉੱਥੋਂ। ਉਖਾੜ ਕੇ ਅਸੀਂ ਉਹਨੂੰ ਥੱਲੇ ਨਹੀਂ ਭੁੰਜੇ ਵੀ ਨਹੀਂ ਰੱਖਿਆ, ਮੋਢਿਆਂ 'ਤੇ ਚੁੱਕ ਕੇ ਅਸੀਂ ਬੋੜੀ ਸਾਹਿਬ ਗੁਰਦੁਆਰਾ ਸਾਡੇ ਲਾਗੇ ਉੱਥੇ ਜ਼ਮੀਨ 'ਤੇ ਉੱਥੇ ਛੱਡ ਕੇ ਆਏ ਹਾਂ।
ਹੁਣ ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੁਣ ਇਹ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੀ ਜਿਹੜੀ ਜ਼ਮੀਨ ਆ ਬਿਲਕੁਲ ਕੋਈ ਦਖਲ ਅੰਦਾਜ਼ੀ ਨਾ ਕਰੇ ਸਾਡਾ। ਹਾਂ, ਕੇਸ ਸਾਡਾ ਚੱਲਦਾ ਕਾਰਪੋਰੇਸ਼ਨ ਨਾਲ, ਉਹ ਕਾਰਪੋਰੇਸ਼ਨ ਦੇ ਹੱਕ 'ਚ ਹੋ ਜਾਵੇ, ਉਹ ਸਾਡੇ ਹੱਕ 'ਚ ਹੋ ਜਾਵੇ, ਉਹ ਦੋਵੇਂ ਤਰ੍ਹਾਂ ਅਸੀਂ ਲੜ ਰਹੇ ਹਾਂ। ਇਹ ਤਕਰੀਬਨ 15-20 ਸਾਲ ਦੀ ਗੱਲ ਹੈ, ਲੜਾਈ ਸਾਡੀ ਕਾਰਪੋਰੇਸ਼ਨ ਨਾਲ ਚੱਲਦੀ ਆ, ਕਦੇ ਉਹ ਜਿੱਤ ਜਾਂਦੇ, ਕਦੇ ਅਸੀਂ ਜਿੱਤ ਜਾਂਦੇ ਹਾਂ। ਬੇਅਦਬੀ ਵਾਲੀ ਗੱਲ, ਅਸੀਂ ਅਕਾਲ ਤਖਤ ਸਾਹਿਬ ਗਏ ਆ, ਸਿੰਘ ਸਾਹਿਬ ਨੇ ਸਾਨੂੰ ਦਿੱਤੇ ਆ ਹੁਕਮਨਾਮੇ ਵੀ, ਸੰਨ 1904, ਸੰਨ 1909, ਸੰਨ 1915, ਇਹ ਤਿੰਨ ਹੁਕਮਨਾਮੇ ਜੋ ਜਾਰੀ ਕੀਤੇ ਆ, ਸਾਡੇ ਕੋਲ ਹੈਗੇ ਆ, ਹੁਣ ਇਸ ਟਾਈਮ 'ਤੇ ਮਿਲੇ ਨਹੀਂ ਅਤੇ ਲਿਆਂਦੇ ਆ। ਉਹਨਾਂ ਨੇ ਬਿਲਕੁਲ ਆਖਿਆ ਵੀ ਜਿਹੜਾ ਰੜਾ ਥਾਂ ਜਾਂ ਕਬਜ਼ੇ ਦੇ ਤੌਰ 'ਤੇ ਜਾਂ ਕਿਸੇ ਵੀ ਤਰ੍ਹਾਂ ਜਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਤੋਂ ਬਿਨਾਂ ਨਿਸ਼ਾਨ ਸਾਹਿਬ ਨਹੀਂ ਲਾਇਆ ਜਾ ਸਕਦਾ।
ਜਿਹੜਾ ਇਹ ਮਸਲਾ ਉਛਾਲਿਆ ਜਾ ਰਿਹਾ ਜੀ, ਗੁਰੂ ਕੀ ਵਡਾਲੀ ਵਿਖੇ ਸ੍ਰੀ ਤਖਤ ਦੀ ਬੇਅਦਬੀ ਹੋਈ, ਨਿਸ਼ਾਨ ਸਾਹਿਬ ਦੀ ਬੇਅਦਬੀ ਹੋਈ ਹੈ ਜੀ, ਇਸ ਮਸਲੇ ਬਾਰੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਕੋਈ ਨਿਸ਼ਾਨ ਸਾਹਿਬ ਦੀ ਬੇਅਦਬੀ ਨਹੀਂ ਕੀਤੀ ਗਈ।
ਨਿਸ਼ਾਨ ਸਾਹਿਬ।
ਕਾਇਦਾ ਮਰਿਆਦਾ ਅਨੁਸਾਰ ਸਿੰਘ ਸਭਾ ਨੇ ਅਰਦਾਸ ਕਰਕੇ ਉੱਥੋਂ ਤੇ ਉਹਦਾ ਨਿਸ਼ਾਨ ਸਾਹਿਬ ਲਾਹਿਆ ਗਿਆ ਹੈ ਤੇ ਬਕਾਇਦਾ ਮਰਿਆਦਾ ਅਨੁਸਾਰ ਹੀ ਉਸਨੂੰ ਸਾਡੇ ਗੁਰਦੁਆਰਾ ਬੋੜੀ ਸਾਹਿਬ ਇਤਿਹਾਸਕ ਜਗ੍ਹਾ ਹੈ, ਉੱਥੇ ਅਜੇ ਵੀ ਸੁਸ਼ੋਭਿਤ ਕੀਤਾ ਗਿਆ ਹੈ। ਮਸਲਾ ਇਹ ਹੈ ਜੀ, ਇਹ ਜਗ੍ਹਾ ਅਸੀਂ ਮਤਲਬ ਇੱਕ ਆਮ ਕਿਸਾਨਾਂ ਤੋਂ ਕੱਟ ਕੇ ਤੇ ਇਹ ਪੰਚਾਇਤੀ ਜ਼ਮੀਨ ਬਣਾਈ ਗਈ ਸੀ। ਫਿਰ ਇਸ ਨੂੰ ਕਾਰਪੋਰੇਸ਼ਨ ਵਿੱਚ ਆਉਣ ਕਰਕੇ ਇਸ ਨੂੰ ਕਾਰਪੋਰੇਸ਼ਨ ਦੀ ਜ਼ਮੀਨ, ਸਾਡਾ ਉਹਨਾਂ ਨਾਲ ਮਾਮਲੇ ਦਾ ਝਗੜਾ ਚੱਲ ਰਿਹਾ ਸੀ, ਉਹਦਾ ਕੇਸ ਸਾਡਾ ਸਟੇਟਸ ਕੋ ਹੋਇਆ ਪਿਆ ਸਾਡੇ ਹੱਕ ਵਿੱਚ ਤੇ ਅਸੀਂ ਉਹਨੂੰ ਬੀਜ ਰਹੇ ਹਾਂ। ਜੋ ਜੋ ਵੀ ਉਹਨੂੰ ਉੱਥੇ ਬੀਜ ਰਿਹਾ, ਉਹਦੇ ਨਾਲ ਉਹਨਾਂ ਦੀਆਂ ਅਜੇ ਤੱਕ ਗਰਦੌਰੀਆਂ ਨੇ। ਤੇ ਬਸ ਮਸਲਾ ਇਹ ਹੈ ਜੀ, ਉਹਦੇ ਲਾਗੇ ਇੰਦਰਾ ਕਲੋਨੀ ਹੈ, ਜੋ ਉਸ ਵੇਲੇ ਮੁਰੱਬੇਬੰਦੀ ਵੇਲੇ ਬੇਜ਼ਮੀਨੇ ਬੇਘਰਾਂ ਨੂੰ ਇੰਦਰਾ ਕਲੋਨੀ ਕਰਕੇ ਉਦੋਂ ਰਹਿਣ ਲਈ ਆਵਾਸ ਯੋਜਨਾ ਬਣਾਈ ਸੀ, ਉਹ ਉੱਥੇ ਪਲਾਟ ਕੱਟੇ ਆ ਤੇ ਬਿਲਕੁਲ ਇਹ ਜਗ੍ਹਾ ਜਿਹੜੀ ਆ ਉਹਦੇ ਨਾਲ ਆ। ਤੇ ਇਹ ਕੁਝ ਸ਼ਰਾਰਤੀ ਅਨਸਰ ਚਾਹੁੰਦੇ ਸੀ ਵੀ ਅਸੀਂ ਉੱਥੇ ਕਬਜ਼ਾ ਕਰ ਲਈਏ ਧਰਮ ਦੀ ਆੜ ਹੇਠ, ਪਰ ਉਹ ਅਸੀਂ ਹਰ ਇੱਕ ਜਗ੍ਹਾ 'ਤੇ ਐਪਲੀਕੇਸ਼ਨਾਂ ਦਿੱਤੀਆਂ, ਕਾਰਪੋਰੇਸ਼ਨ 'ਤੇ, ਕਮਿਸ਼ਨਰ 'ਤੇ, ਪੁਲਿਸ 'ਤੇ, ਫਿਰ ਸ਼੍ਰੋਮਣੀ ਕਮੇਟੀ ਨੂੰ ਵੀ ਮਿਲੇ, ਅਕਾਲ ਤਖਤ ਸਾਹਿਬ 'ਤੇ ਵੀ ਪਹੁੰਚ ਕੀਤੀ। ਉਹਨਾਂ ਨੇ ਸਾਨੂੰ ਹੁਕਮਨਾਮੇ ਦਿੱਤੇ ਆ ਵੀ ਜਿੱਥੇ ਕੋਈ ਝਗੜੇ ਵਾਲੀ ਜਗ੍ਹਾ ਹੋਵੇ ਜਾਂ ਜਿੱਥੇ ਕੋਈ ਵੀ ਮਹਾਰਾਜ ਦਾ ਜਿੱਥੇ ਸਰੂਪ ਨਾ ਹੋਵੇ, ਉੱਥੇ ਤੁਸੀਂ ਨਿਸ਼ਾਨ ਸਾਹਿਬ ਸੁਸ਼ੋਭਿਤ ਨਹੀਂ ਕਰ ਸਕਦੇ। ਉਹਨਾਂ ਦੇ ਹੁਕਮਨਾਮੇ ਸਾਨੂੰ ਭੇਜ ਕੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਉਹਨੂੰ ਨਿਸ਼ਾਨ ਸਾਹਿਬ ਨੂੰ ਜੇ ਬੇਅਦਬੀ ਹੋ ਰਹੀ ਆ, ਸੰਗਤ ਦੀ ਮੰਗ ਅਨੁਸਾਰ, ਲੋਕਾਂ ਦੀ, ਪਿੰਡ ਵਾਲਿਆਂ ਦੀ ਮੰਗ ਅਨੁਸਾਰ, ਅਸੀਂ ਉਹਨਾਂ ਨੂੰ ਪੂਰੀ ਰਹਿਤ ਮਰਿਆਦਾ ਨਾਲ ਤੇ ਉਸ ਨੂੰ ਨਿਸ਼ਾਨ ਸਾਹਿਬ ਨੂੰ ਉੱਥੋਂ, ਮਤਲਬ ਉਹ ਪੂਰਾ ਪਾਰਟ ਨਹੀਂ ਦੱਸ ਰਹੇ, ਸਿਰਫ ਇੰਨਾ ਦੱਸ ਰਿਹਾ ਵੀ ਜਦੋਂ ਵੇਖੋ ਇਹਨਾਂ ਨੇ ਉਹ ਬਣਾਇਆ ਬਹੁਤ ਇਸ ਤਰ੍ਹਾਂ ਸੀ ਵੀ ਉਹ ਆਮ ਮਸ਼ੀਨਰੀ ਤੋਂ ਬਗੈਰ ਬੰਦਿਆਂ ਨਾਲ ਟੁੱਟ ਨਹੀਂ ਸਕਦਾ, ਉਹ ਫਿਰ ਟਰੈਕਟਰ ਦੇ ਨਾਲ ਹੀ ਉਹਨੂੰ ਥੜੇ ਨੂੰ ਤੋੜਨਾ ਪੈਣਾ ਸੀ।
ਮਤਲਬ ਅਸੀਂ ਜਿਹੜਾ ਮਤਲਬ ਨਿਸ਼ਾਨ ਸਾਹਿਬ ਪੁੱਟਿਆ ਨਾ, ਉਹ ਅਸੀਂ ਮਰਿਆਦਾ ਨਾਲ ਹੀ ਪੁੱਟਿਆ ਵਾ। ਬਾਕੀ ਆਪਾਂ ਮਤਲਬ ਆ ਬਿਲਕੁਲ ਮਰਿਆਦਾ ਨਾਲ ਪੁੱਟ ਕੇ ਆਪਾਂ ਉਹਨੂੰ ਗੁਰਦੁਆਰਾ ਸਾਹਿਬ ਚੜ੍ਹਾ ਕੇ ਆਏ ਹਾਂ।
ਤੇ ਬਾਕੀ ਜਿਹੜਾ ਇਹ ਵਿੱਚ ਵੀਡੀਓ ਦੇ ਵਿੱਚ ਵਾਇਰਲ ਹੋ ਰਿਹਾ ਜੀ, ਇਹ ਜਥੇਬੰਦੀਆਂ ਕਰਾ ਰਹੀਆਂ ਆ, ਇਹਦੇ ਵਿੱਚ ਕਿਸੇ ਵੀ ਜਥੇਬੰਦੀ ਦਾ ਨਹੀਂ ਰੋਲ ਹੈਗਾ ਕਿ ਇਹ ਕਿਸਾਨ ਜਥੇਬੰਦੀ ਨੇ ਨਹੀਂ ਸਾਥ ਦਿੱਤਾ। ਇਹ ਸਿਰਫ ਪਿੰਡ ਵੱਲੋਂ ਹੀ ਜੋ ਕੁਝ ਹੋਇਆ, ਪਿੰਡ ਵੱਲੋਂ ਹੀ ਹੋਇਆ ਵਾ। ਤੇ ਇਹ ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕਰਨ ਦਾ ਕਰਕੇ ਜਿਹੜੀ ਸਾਜ਼ਿਸ਼ ਚੱਲ ਰਹੀ ਆ। ਤੇ ਮੈਂ ਤੇ ਇਹੋ ਹੀ ਕਹਿ ਰਿਹਾ ਵਾਂ ਕਿ ਬਾਕੀ ਜੋ ਵੀ ਹੋਇਆ ਵਾ ਨਾ, ਇਹ ਬਿਲਕੁਲ ਮਰਿਆਦਾ ਅਨੁਸਾਰ ਹੀ ਹੋਇਆ ਵਾ। ਬਾਕੀ ਵੀਡੀਓ ਕੱਟ ਕੱਟ ਕੇ ਮਤਲਬ ਵਿਖਾ ਰਹੇ ਆ। ਬਾਕੀ ਜੋ ਪਹਿਲਾਂ ਦੀ ਜਿਹੜੀ ਅਸਲੀ ਵੀਡੀਓ ਵਾ, ਮੰਨ ਲਓ ਜਿਹੜੀ ਅਰਦਾਸ ਦੀ ਵੀਡੀਓ ਵਾ, ਉਹਦੇ ਵਿੱਚ ਇਹ ਲਿਆ ਨਹੀਂ ਰਹੇ।
ਦਾਸ ਪਰਮਜੀਤ ਸਿੰਘ ਜੀ, ਗੁਰੂ ਕੀ ਵਡਾਲੀ। ਤੇ ਜੋ ਮਤਲਬ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ, ਉਸ ਦੀ ਜੋ ਵੀਡੀਓ ਵਾਇਰਲ ਹੋਈਆਂ ਨੇ, ਉਹ ਸਾਰੀਆਂ ਜਥੇਬੰਦੀਆਂ ਦੇ ਕੋਲ ਪਹੁੰਚ ਗਈਆਂ ਨੇ। ਉਹ ਜਿਹੜੀ ਘਟਨਾ ਵਾਪਰੀ, ਇੱਕ ਮੰਦਭਾਗੀ ਘਟਨਾ ਸੀ, ਜੋ ਕਿ ਕੁਝ ਇੱਥੋਂ ਦੇ ਲੋਕਾਂ ਨੇ ਮਤਲਬ ਗੁੰਡਾਗਰਦੀ ਕਰਕੇ ਤੇ ਨਿਸ਼ਾਨ ਸਾਹਿਬ ਦੀ ਜਿਹੜੀ ਬੇਅਦਬੀ ਕੀਤੀ, ਉਹਦਾ ਸਾਰੀਆਂ ਜਥੇਬੰਦੀਆਂ ਨੇ ਗੰਭੀਰ ਨੋਟਿਸ ਲਿਆ ਵਾ। ਤੇ ਪ੍ਰਸ਼ਾਸਨ ਦੀ ਚਲੋ ਅਸੀਂ ਇਹ ਚਾਹੁੰਦੇ ਸ਼ਲਾਘਾ ਕਰਦੇ ਕਿ ਉਹਨਾਂ ਨੇ ਮਾਹੌਲ ਨੂੰ ਵਿਗੜਦਿਆਂ ਵੇਖ ਕੇ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ, ਉਹਦੇ ਪ੍ਰਸ਼ਾਸਨ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਤੇ ਅਗਲਾ ਜਿਹੜਾ ਫੈਸਲਾ ਵੇਖੋ, ਕੱਲ੍ਹ ਸਮੂਹ ਜਥੇਬੰਦੀਆਂ ਉਹ ਘਟਨਾ ਵਾਲੀ ਥਾਂ ਤੇ ਪਹੁੰਚ ਰਹੀਆਂ ਨੇ, ਉਹਨਾਂ ਜਾਇਜ਼ਾ ਲੈਣਾ। ਸਾਰੀਆਂ ਜਥੇਬੰਦੀਆਂ ਨੇ ਜਦੋਂ ਇਕੱਠੇ ਹੋ ਕੇ ਜੋ ਫੈਸਲਾ ਕਰਨਗੀਆਂ, ਅਗਲਾ ਫੈਸਲਾ ਹੋਊਗਾ। ਤੇ ਜਿਹੜਾ ਮਸਲਾ ਜ਼ਮੀਨ ਦਾ ਵੇਖੋ ਜੀ, ਉਹ ਸਾਡੇ ਪਿੰਡ ਗੁਰੂ ਕੀ ਵਡਾਲੀ ਦੀ ਪੰਚਾਇਤੀ ਜ਼ਮੀਨ ਆ 20-22 ਕਿੱਲੇ, ਜਿਹਦੇ ਵਿੱਚੋਂ 2 ਕਿੱਲਿਆਂ ਦੇ ਵਿੱਚ 1975 ਦੇ ਵਿੱਚ ਮਾਨਯੋਗ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਨੇ ਪਲਾਟਾਂ ਦੇ ਆਧਾਰ ਤੇ ਅਲਾਟ ਕੀਤੀ ਸੀ। ਉਹਦੇ ਨਾਲ ਲੱਗਦੀ 6 ਕਨਾਲਾਂ ਦੀ ਜ਼ਮੀਨ ਉਸ ਸਮੇਂ ਦੇ ਸਰਪੰਚ ਨੇ ਮਤਲਬ ਗਰੀਬ ਪਰਿਵਾਰਾਂ ਨੂੰ ਇਸ ਕਰਕੇ ਦਿੱਤੀ ਵੀ ਉਹਦੇ ਵਿੱਚ ਸਕੂਲ ਤੇ ਗੁਰਦੁਆਰਾ ਵਗੈਰਾ ਬਣਾ ਕੇ ਤੇ ਕੁਝ ਨਿੱਜੀ ਤੌਰ ਤੇ ਵਰਤਣ ਲਈ ਤੁਸੀਂ ਇਹ ਜਗ੍ਹਾ ਲੈ ਸਕਦੇ ਜੀ। ਉਸ ਜਿਹੜੀ ਕਾਰ ਹੁਣ ਮੁੜ ਕੇ ਕਾਰਪੋਰੇਸ਼ਨ ਦੇ ਵਿੱਚ ਆ ਗਈ ਹੈ ਜ਼ਮੀਨ। ਹੁਣ ਕਾਰਪੋਰੇਸ਼ਨ ਦੀ ਜ਼ਮੀਨ ਤੇ ਉਦੋਂ ਦੇ ਹੀ ਇਹ ਜ਼ਮੀਂਦਾਰਾ ਭਾਈਚਾਰਾ ਕਾਬਜ ਆ। ਤੇ ਅਸੀਂ ਮਤਲਬ ਜੇ ਆਪਣਾ ਕਾਰਪੋਰੇਸ਼ਨ ਦੀ ਕਬਜ਼ ਮਤਲਬ ਜਗ੍ਹਾ ਤੇ ਨਿਸ਼ਾਨ ਲਾਇਆ, ਜੋ ਅਸੀਂ ਆਪਣੀ ਦੱਸ ਰਿਹਾ ਵੀ ਸਾਨੂੰ ਉਸ ਸਮੇਂ ਦੇ ਸਰਪੰਚ ਨੇ ਦਿੱਤੀ ਆ, ਇਹਨਾਂ ਦਾ ਤੇ ਵਿੱਚ ਕੋਈ ਰੋਲ ਹੀ ਨਹੀਂ ਬਣਦਾ, ਇਹਨਾਂ ਦਾ ਕੋਈ ਹੱਕ ਵੀ ਨਹੀਂ ਬਣਦਾ। ਇਹਨਾਂ ਨੇ ਜੋ ਕੁਝ ਕੀਤਾ ਬੜਾ ਮਾੜਾ ਕੀਤਾ। ਸ਼ਰਾਬਾਂ ਪੀ ਕੇ ਜੋੜਿਆਂ ਸਮੇਤ ਇਹਨਾਂ ਨੇ ਜੋ ਬੇਅਦਬੀ ਕੀਤੀ ਆ, ਉਹ ਇੱਕ ਨਿੰਦਣਯੋਗ ਆ। ਤੇ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਗਰਮ ਖਿਆਲੀ ਜਥੇਬੰਦੀਆਂ ਬੇਅਦਬੀ ਦੇ ਬੋਲਦੀਆਂ ਰਹਿੰਦੀਆਂ ਨੇ, ਅੱਜ ਇੰਨੇ ਦਿਨਾਂ ਦੀ ਇਹ ਵੀਡੀਓ ਵਾਇਰਲ ਹੋਈ ਆ ਵੀ ਬੜੀ ਘਿਨਾਉਣੀ ਹਰਕਤ ਕਰਕੇ ਇਹਨਾਂ ਨੇ ਜੋ ਨਿਸ਼ਾਨ ਸਾਹਿਬ ਦੇ ਨਾਲ ਕੀਤਾ, ਮਹਾਰਾਜ ਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਿਸ਼ਾਨ ਝੁਲਾਇਆ ਗਿਆ ਸ਼ਹੀਦਾਂ ਦੇ ਨਾਂ ਦਾ, ਤੇ ਉਹ ਜਿਹੜੀਆਂ ਅੱਜ ਜਥੇਬੰਦੀਆਂ ਨੂੰ ਇਹ ਸਭ ਕੁਝ ਨਹੀਂ ਦਿਖਿਆ। ਤੇ ਅਸੀਂ ਇਹੋ ਬੇਨਤੀ ਕਰਦੇ ਵੀ ਜਿਹੜੀ ਸਿੱਖੀ ਦੇ ਵਿੱਚ ਜਾਤੀਵਾਦ ਨੂੰ ਨਾ ਲਿਆਂਦਾ ਜਾਵੇ, ਸਾਰੇ ਆਪਾਂ ਸਿੱਖ ਆ ਗੁਰੂ ਕਲਗੀਧਰ ਪਾਤਸ਼ਾਹ ਦੇ, ਤੇ ਬੇਅਦਬੀ ਦੀ ਘਟਨਾ ਜਿਹੜੀ ਵਾਪਰੀ ਆ, ਸਾਰਿਆਂ ਨੂੰ ਇਹਦੀ ਨਿੰਦਾ ਕਰਨੀ ਚਾਹੀਦੀ ਆ। ਤੇ ਜਿਹੜੇ ਜਿਹੜੇ ਬੰਦਿਆਂ ਨੇ ਕੀਤੀ, ਉਹਨਾਂ ਤੇ ਕਾਰਵਾਈ ਹੋ ਕੇ ਉਹਨਾਂ ਨੂੰ ਅਸੀਂ ਪੂਰੇ ਗ੍ਰਿਫਤਾਰੀਆਂ ਤੱਕ ਜਿੰਨਾ ਚਿਰ ਨਹੀਂ ਹੁੰਦੀਆਂ, ਓਨਾ ਚਿਰ ਸੰਘਰਸ਼ ਜਾਰੀ ਰਹੇਗਾ। ਕੱਲ੍ਹ ਸਾਡੀਆਂ ਸਰਮੂਹ ਜਥੇਬੰਦੀਆਂ ਪਹੁੰਚ ਰਹੀਆਂ ਨੇ, ਜੋ ਫੈਸਲਾ ਉਹਨਾਂ ਕਰਨਾ ਉਹ ਸਿਰ ਮੱਥੇ ਪ੍ਰਵਾਨ ਹੋਊਗਾ ਜੀ।